ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੱਚੇ ਅੰਬ ਦਾ ਅਚਾਰ। ਦਾਦੀ ਨਾਨੀ ਦੇ ਪੁਰਾਣੇ ਤਰੀਕੇ ਨਾਲ ਆਪਾਂ ਇਹ ਅਚਾਰ ਬਣਾ ਕੇ ਤਿਆਰ ਕਰਾਂਗੇ ਤੇ ਇਹ ਅਚਾਰ ਆਪਾਂ 2 ਸਾਲਾਂ ਤੱਕ ਵੀ ਖਾਵਾਂਗੇ ਤੇ ਇਹ ਖਰਾਬ ਨਹੀਂ ਹੋਣਾ। ਤੇ ਇਹਨੂੰ ਪੂਰੇ ਟਿਪਸ ਐਂਡ ਟ੍ਰਿਕਸ ਨਾਲ ਆਪਾਂ ਬਣਾਵਾਂਗੇ। ਇਹ ਜਿਹੜਾ ਅੰਬ ਹੈ, ਇਹਨੂੰ ਗਿੱਲੇ ਹੱਥ ਨਹੀਂ ਲਾਉਣੇ, ਗਿੱਲਾ ਜਿਹੜਾ ਚਮਚ ਹੈ ਉਹ ਨਹੀਂ ਲਾਉਣਾ ਤੇ ਇਹਦੇ ਇਸ ਤਰੀਕੇ ਨਾਲ ਇਹ 2-3 ਸਾਲ ਤੱਕ ਵੀ ਚੱਲ ਜਾਂਦਾ। ਤੇ ਇੱਥੇ ਮੈਂ 4 kg ਅੰਬ ਲੈ ਲਏ ਨੇ, ਕੱਚੇ ਅੰਬ। ਇਹ ਮੈਂ ਮਾਰਕੀਟ ਤੋਂ ਨਹੀਂ ਖਰੀਦੇ, ਇਹ ਮੇਰੀ ਫਰੈਂਡ ਨੇ ਦਿੱਤੇ ਸੀ। ਤੇ ਇਹ ਮੋਟੇ-ਮੋਟੇ ਅੰਬ ਹੈਗੇ ਨੇ, ਕੱਚੇ ਹੈਗੇ ਨੇ, ਪਰ ਮੈਂ ਇਹਨੂੰ ਘਰੇ ਹੀ ਕੱਟ ਲਿਆ ਹੈ ਚਾਕੂ ਨਾਲ, ਯਾਨੀ ਕਿ ਬਾਜ਼ਾਰੋਂ ਮੈਂ ਇਹਨੂੰ ਨਹੀਂ ਕਟਵਾਇਆ। ਤੇ ਹੁਣ ਆਪਾਂ ਪਾਵਾਂਗੇ ਨਮਕ। ਪਹਿਲੇ ਕੱਚੇ ਅੰਬ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਫਿਰ ਕੱਟਿਆ ਸੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 4 ਜਿਹੜੇ ਟੇਬਲ ਸਪੂਨ ਹੈ ਉਹ ਨਮਕ ਪਾਇਆ ਤੇ 2 ਟੇਬਲ ਸਪੂਨ ਹਲਦੀ ਪਾਊਡਰ ਪਾਇਆ। ਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਦੋਵੇਂ ਹੱਥਾਂ ਨਾਲ ਮਿਕਸ ਕਰਾਂਗੇ ਤਾਂ ਕਿ ਜਿਹੜਾ ਨਮਕ, ਹਲਦੀ ਇਹ ਪੂਰੇ ਸਾਰੇ ਅੰਬਾਂ ਤੇ ਲੱਗ ਜਾਵੇ। ਤੇ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਢੱਕਣ ਲਾ ਕੇ ਇਹਨੂੰ 2 ਦਿਨ ਵਾਸਤੇ ਆਪਾਂ ਰੱਖਾਂਗੇ। ਹੁਣ ਇਹਨੂੰ ਧੁੱਪ 'ਚ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਤੇ 2 ਦਿਨ ਬਾਅਦ ਜਿਹੜੇ ਅੰਬ, ਇਹਨਾਂ ਦਾ ਕਲਰ ਚੇਂਜ ਹੋ ਚੁੱਕਿਆ ਤੇ ਜਿਹੜੇ ਅੰਬ ਹੈ, ਇਹਨਾਂ ਨੇ ਪਾਣੀ ਵੀ ਛੱਡ ਦਿੱਤਾ ਹੈ, ਯਾਨੀ ਕਿ ਇਹ ਪਾਣੀ ਆਪਾਂ ਬਿਲਕੁਲ ਬਾਹਰ ਕੱਢ ਦੇਵਾਂਗੇ ਤੇ ਸਾਰੇ ਅੰਬ ਆਪਾਂ ਧੁੱਪ ਵਿੱਚ ਸੁਕਾਵਾਂਗੇ 2 ਘੰਟੇ ਵਾਸਤੇ। ਤੇ ਇੱਥੇ ਮੈਂ ਸੁੱਕਣੇ ਪਾਤੇ ਨੇ 2 ਘੰਟੇ ਵਾਸਤੇ ਕੱਚੇ ਅੰਬ ਤੇ ਜਿਹੜਾ ਪਾਣੀ ਸੀ ਉਹ ਮੈਂ ਸਿੱਟ ਦਿੱਤਾ। ਤੇ 2 ਘੰਟੇ ਬਾਅਦ ਮੈਂ ਇਹਨਾਂ ਨੂੰ ਥੱਲੇ ਲਿਆਈ ਹਾਂ, ਯਾਨੀ ਕਿ ਧੁੱਪ ਤੋਂ ਮੈਂ ਇੱਥੇ ਥੱਲੇ ਲਿਆਈ ਹਾਂ। ਤੇ ਜਿਹੜੇ ਇਹ ਕਾਗਜ਼ ਜਿਹੇ ਨਿਕਲਦੇ ਨੇ, ਇਹ ਤੁਸੀਂ ਕੱਢ ਦਿਆ ਜੇ। ਤੇ ਹੁਣ ਆਪਾਂ ਮਸਾਲਾ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ 5 ਟੇਬਲ ਸਪੂਨ ਮੇਥੀ ਦਾਣਾ ਲਿਆ, ਮੈਂ ਮਸਾਲਾ ਥੋੜਾ ਜਿਹਾ ਜ਼ਿਆਦਾ ਯੂਜ਼ ਕਰਾਂਗੀ। ਤੇ 6 ਟੇਬਲ ਸਪੂਨ ਇੱਥੇ ਸੌਂਫ ਲਈ ਹੈ ਤੇ 3 ਟੇਬਲ ਸਪੂਨ ਆਪਾਂ ਰਾਈ ਲਵਾਂਗੇ, ਯਾਨੀ ਕਿ ਮਸਟਰਡ ਸੀਡ, ਸਰੋਂ ਦੇ ਦਾਣੇ। ਤੇ 3 ਟੇਬਲ ਸਪੂਨ ਇੱਥੇ ਕਲੌਂਜੀ ਹੈ, ਇਹ ਆਪਾਂ ਬਾਅਦ ਵਿੱਚ ਯੂਜ਼ ਕਰਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਲਵਾਂਗੇ 1 ਮਿੰਟ ਵਾਸਤੇ, ਲੋ ਫਲੇਮ ਤੇ ਭੁੰਨਣਾ ਹੈ। ਜਦੋਂ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜੇ, ਉਦੋਂ ਆਪਾਂ ਫਲੇਮ ਆਫ ਕਰ ਦੇਵਾਂਗੇ। ਤੇ 1 ਮਿੰਟ ਹੋ ਚੁੱਕਿਆ ਹੈ, ਇਹਦੇ ਵਿੱਚ ਹਲਕੀ ਹਲਕੀ ਖੁਸ਼ਬੂ ਆਉਣ ਲੱਗੀ ਹੈ। ਤੇ ਹੁਣ ਆਪਾਂ ਗੈਸ ਦੀ ਫਲੇਮ ਆਫ ਕਰ ਦੇਵਾਂਗੇ ਤੇ ਇਹਨੂੰ ਠੰਡਾ ਕਰਾਂਗੇ ਪਹਿਲਾਂ ਤੇ ਫਿਰ ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ। ਜਿਹੜਾ ਮਸਾਲਾ ਹੈ ਉਹ ਠੰਡਾ ਹੋ ਚੁੱਕਿਆ ਹੈ। ਇਹਦੇ ਵਿੱਚ ਆਪਾਂ 3-4 ਟੇਬਲ ਸਪੂਨ ਮਸਾਲਾ, ਖੜਾ ਮਸਾਲਾ ਆਪਾਂ ਬਾਹਰ ਕੱਢਾਂਗੇ, ਯਾਨੀ ਕਿ ਪੂਰਾ ਮਸਾਲਾ ਆਪਾਂ ਨਹੀਂ ਪੀਸਣਾ। ਤੇ 3 ਟੇਬਲ ਸਪੂਨ ਮੈਂ ਇੱਥੇ ਕੱਢ ਲਿਆ ਤੇ ਇਹਦੇ ਵਿੱਚ ਹੀ ਆਪਾਂ ਜਿਹੜੀ 3 ਟੇਬਲ ਸਪੂਨ ਹੈ ਉਹ ਕਲੌਂਜੀ ਪਾਵਾਂਗੇ। ਤੇ ਇਸ ਮਸਾਲੇ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਤੇ ਇਹ ਮਸਾਲਾ ਪੂਰੀ ਤਰੀਕੇ ਨਾਲ ਠੰਡਾ ਹੋਣ ਤੋਂ ਬਾਅਦ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ।
ਤੇ ਮੈਂ ਮਸਾਲੇ ਨੂੰ ਦਰਦਰਾ ਜਿਹਾ ਪੀਸ ਲਿਆ ਇਸ ਤਰੀਕੇ ਨਾਲ, ਬਹੁਤ ਜ਼ਿਆਦਾ ਬਾਰੀਕ ਪਾਊਡਰ ਆਪਾਂ ਨਹੀਂ ਤਿਆਰ ਕਰਾਂਗੇ। ਤੇ ਮਸਾਲਾ ਜਿਹੜਾ ਪੀਸ ਕੇ ਤਿਆਰ ਕੀਤਾ ਉਹ ਆਪਾਂ ਅੰਬਾਂ ਉੱਤੇ ਪਾਵਾਂਗੇ ਤੇ ਨਾਲੇ ਪਾਵਾਂਗੇ ਜਿਹੜਾ ਖੜਾ ਮਸਾਲਾ ਆਪਾਂ ਸਾਬਤ ਮਸਾਲਾ ਰੱਖਿਆ ਸੀ ਉਹ। ਤੇ ਇਹਦੇ ਨਾਲ ਹੀ 1 ਚਮਚ ਆਪਾਂ ਹਿੰਗ ਪਾਵਾਂਗੇ। ਹਿੰਗ ਅਚਾਰ ਦੀ ਜਾਨ ਹੁੰਦੀ ਹੈ, ਹਿੰਗ ਜ਼ਰੂਰ ਪਾਉਣੀ ਹੈ। ਤੇ ਇੱਥੇ 3 ਟੇਬਲ ਸਪੂਨ ਮੈਂ ਲਾਲ ਮਿਰਚ ਪਾਊਡਰ ਲਿਆ, ਤੁਸੀਂ ਮਿਰਚ ਪਾਊਡਰ ਘੱਟ ਵੀ ਪਾ ਸਕਦੇ ਹੋ। ਤੇ 1 ਟੇਬਲ ਸਪੂਨ ਆਪਾਂ ਹਲਦੀ ਪਾਊਡਰ ਲਿਆ। ਹਲਦੀ ਪਾਊਡਰ ਆਪਾਂ ਪਹਿਲਾਂ ਵੀ ਯੂਜ਼ ਕੀਤਾ ਸੀ ਤੇ ਨਮਕ ਵੀ ਆਪਾਂ ਪਹਿਲਾਂ ਪਾਇਆ ਸੀ। ਤੇ ਇੱਥੇ 2 ਟੇਬਲ ਸਪੂਨ ਨਮਕ ਹੋਰ ਮੈਂ ਐਡ ਕੀਤਾ ਹੈ। ਨਮਕ ਜੇ ਘੱਟ ਇਹਦੇ ਅਚਾਰ ਵਿੱਚ ਜ਼ਿਆਦਾ ਹੀ ਹੁੰਦਾ, ਜੇਕਰ ਘੱਟ ਲੱਗੇ ਤੁਸੀਂ ਬਾਅਦ ਵਿੱਚ ਵੀ ਐਡ ਕਰ ਸਕਦੇ ਹੋ। 1 ਕੱਪ ਆਪਾਂ ਇੱਥੇ ਤੇਲ ਗਰਮ ਕਰਾਂਗੇ ਤੇ ਜਦੋਂ ਤੇਲ ਵਿੱਚੋਂ ਚੰਗੀ ਤਰ੍ਹਾਂ ਧੂੰਆਂ ਨਿਕਲਣ ਲੱਗ ਜੇ, ਗੈਸ ਦੀ ਫਲੇਮ ਆਫ ਕਰ ਦੇਵਾਂਗੇ ਤੇ ਤੇਲ ਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਜਦੋਂ ਤੱਕ ਤੇਲ ਠੰਡਾ ਹੋ ਰਿਹਾ, ਉਦੋਂ ਤੱਕ ਆਪਾਂ ਇੱਕ ਤਵੇ ਤੇ 1/4 ਚਮਚ, ਯਾਨੀ ਕਿ ਚਮਚ ਦਾ ਚੌਥਾ ਹਿੱਸਾ ਹਿੰਗ ਪਾਵਾਂਗੇ। ਤੇ ਜਦੋਂ ਤਵਾ ਗਰਮ ਹੋ ਜੇ ਉਸ ਤੋਂ ਬਾਅਦ, ਤੇ ਜਦੋਂ ਇਹਦੇ ਵਿੱਚੋਂ ਧੂੰਆਂ ਨਿਕਲਣ ਲੱਗ ਜੇ, ਉਦੋਂ ਆਪਾਂ ਜਿਹੜਾ ਅਚਾਰ ਦੀ ਬਰਨੀ ਹੈ ਉਹ ਆਪਾਂ ਇਹਦੇ ਉੱਤੇ ਉਲਟੀ ਕਰਕੇ ਰੱਖਾਂਗੇ ਤਾਂ ਕਿ ਇਹਦੇ ਵਿੱਚ ਧੂੰਆਂ ਭਰ ਜੇ। ਤੁਸੀਂ ਜਿਹੜਾ ਕੱਚ ਦਾ ਬਰਤਨ ਹੈ ਉਹ ਵੀ ਲੈ ਸਕਦੇ ਹੋ। ਤੇ ਢੱਕਣ ਲਾ ਕੇ ਇਹਨੂੰ ਰੱਖ ਦੇਵਾਂਗੇ। ਤੇ ਤੇਲ ਸਾਡਾ ਠੰਡਾ ਹੋ ਚੁੱਕਿਆ ਹੈ ਤੇ ਤੇਲ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ। ਹੁਣੇ ਆਪਾਂ ਇਕੱਠਾ ਤੇਲ ਆਪਾਂ ਯੂਜ਼ ਨਹੀਂ ਕਰਾਂਗੇ, ਯਾਨੀ ਕਿ ਪੂਰਾ ਤੇਲ ਹੁਣੇ ਨਹੀਂ ਯੂਜ਼ ਕਰਨਾ। ਜਦੋਂ ਤੇਲ ਗਲ ਜੇ ਉਸ ਤੋਂ ਬਾਅਦ ਆਪਾਂ ਤੇਲ ਐਡ ਕਰਾਂਗੇ। ਜਿੰਨਾ ਵੀ ਇਹਦੇ ਵਿੱਚ ਪਵੇਗਾ 1 ਲੀਟਰ ਦੇ ਕਰੀਬ ਤੇਲ ਲੱਗ ਜਾਏਗਾ। ਤੇ ਇਹਨੂੰ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਮੈਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇਲ ਜਦੋਂ ਧੁੱਪ ਲੱਗ ਜੇ 8-10 ਦਿਨ ਦੀ, ਉਸ ਤੋਂ ਬਾਅਦ ਆਪਾਂ ਤੇਲ ਇਹਦੇ ਵਿੱਚ ਬਾਕੀ ਦਾ ਐਡ ਕਰਾਂਗੇ। ਇਸ ਟਾਈਮ ਆਪਾਂ ਘੱਟ ਤੇਲ ਪਾਉਣਾ ਹੈ। ਤੇ ਇਹ ਜਿਹੜਾ ਪੂਰਾ ਅੰਬ ਹੈ ਆਪਾਂ ਇਹਦੇ ਵਿੱਚ ਪਾਵਾਂਗੇ ਅਚਾਰ। ਦਬਾ ਦਬਾ ਕੇ ਇਹਨੂੰ ਭਰ ਦੇਵਾਂਗੇ ਚੰਗੀ ਤਰ੍ਹਾਂ। ਤੇ ਜਿਹੜਾ ਇਹ ਮਸਾਲਾ ਸੀ ਇਹ ਵੀ ਆਪਾਂ ਉੱਤੋਂ ਪਾਵਾਂਗੇ। ਮੈਂ ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਯੂਜ਼ ਕੀਤਾ ਹੈ ਕਿਉਂਕਿ ਮੈਨੂੰ ਜ਼ਿਆਦਾ ਮਸਾਲਾ ਪਸੰਦ ਹੈ, ਤੁਸੀਂ ਘੱਟ ਵੀ ਯੂਜ਼ ਕਰ ਸਕਦੇ ਹੋ। ਮਸਾਲਾ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ ਹੈ। ਤੇ ਹੁਣ ਢੱਕਣ ਲਾ ਕੇ ਇਹਨੂੰ 10 ਦਿਨ ਦੀ ਆਪਾਂ ਧੁੱਪ ਦਿਖਾਵਾਂਗੇ, 8-10 ਦਿਨ ਦੀ। ਸਵੇਰੇ ਆਪਾਂ ਧੁੱਪ ਵਿੱਚ ਰੱਖਾਂਗੇ ਤੇ ਸ਼ਾਮ ਨੂੰ ਆਪਾਂ ਨੀਚੇ ਲਿਆਵਾਂਗੇ, ਯਾਨੀ ਕਿ ਧੁੱਪ ਤੋਂ। 8-10 ਦਿਨ ਬਾਅਦ ਆਪਾਂ ਤੇਲ ਗਰਮ ਕਰਕੇ ਇਹਦੇ ਵਿੱਚ ਐਡ ਕਰਾਂਗੇ ਤੇ ਅਚਾਰ ਸਾਡਾ ਖਾਣ ਲਈ ਤਿਆਰ ਹੋ ਜਾਏਗਾ।